ਇੱਕ ਪਾਸੇ ਜਸਵਿੰਦਰ ਭੱਲਾ ਦੇ ਸਿਵਿਆਂ ਦੇ ਵਿੱਚੋਂ ਹਲੇ ਅੱਗ ਵੀ ਠੰਡੀ ਨਹੀਂ ਹੋਈ ਸੀ ਕਿ ਦੂਸਰੇ ਪਾਸੇ ਪੰਜਾਬੀ ਇੰਡਸਟਰੀ ਦੇ ਲੋਕ ਜਿਹੜੇ ਨੇ ਉਹ ਸਟੇਜ ਤੇ ਠੁਮਕੇ ਲਗਾਉਣ ਲੱਗ ਗਏ। ਪਰ ਉਹ ਆਖਿਰਕਾਰ ਦੋ ਇਨਸਾਨ ਕਿਹੜੇ ਨੇ ਜਿਨ੍ਹਾਂ ਦੀ ਚਰਚਾ ਹੋਣੀ ਚਾਹੀਦੀ ਹੈ? ਆਖਿਰਕਾਰ ਉਹ ਦੋ ਇਨਸਾਨ ਕਿਹੜੇ ਨੇ ਜਿਹੜੇ ਜੋ ਹੈ ਜਸਵਿੰਦਰ ਭੱਲਾ ਦੇ ਲਈ ਜੋ ਹੈ ਵੱਡੇ ਵੱਡੇ ਅਵਾਰਡ ਛੱਡ ਗਏ, ਵੱਡੇ ਵੱਡੇ ਸਟੇਜ ਛੱਡ ਗਏ? ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਅੱਜ ਮੈਂ ਕਿਸੇ ਬਜ਼ੁਰਗ ਦੇ ਕੋਲ ਬੈਠੀ ਸੀ ਤੇ ਮੈਂ ਗੱਲ ਕਰ ਰਹੀ ਸੀ ਕਿ IFFAAWARD ਹੋ ਰਹੇ ਨੇ ਤੇ IFFAAWARD ਦੇ ਵਿੱਚ ਰੀਲਸ ਕਾਫੀ ਵਾਇਰਲ ਹੋ ਰਹੀਆਂ ਸੀ ਕਿ ਕਿਵੇਂ ਸਾਰੇ ਠੁਮਕੇ ਲਗਾ ਰਹੇ ਸੀ। ਤੇ ਉਸ ਬਜ਼ੁਰਗ ਨੇ ਮੈਨੂੰ ਪਤਾ ਕੀ ਦੱਸਿਆ? ਉਹ ਦੱਸ ਰਹੇ ਸੀ ਕਿ ਇੱਕ ਟਾਈਮ ਸੀ ਕਿ ਇੱਕ ਪਿੰਡ ਦੇ ਵਿੱਚ ਮੌਤ ਹੋ ਜਾਂਦੀ ਸੀ ਤੇ ਪੂਰਾ ਪਿੰਡ ਹਫਤਾ ਟੀਵੀ ਨਹੀਂ ਚਲਾਉਂਦਾ ਹੁੰਦਾ ਸੀ, ਪੂਰੇ ਪਿੰਡ ਦੇ ਵਿੱਚ ਹਫਤਾ ਡੀਜੇ ਨਹੀਂ ਲੱਗਦੇ ਹੁੰਦੇ ਸੀ, ਪੂਰੇ ਪਿੰਡ ਦੇ ਵਿੱਚ ਲੋਕ ਨੀਵੀਂ ਪਾ ਕੇ ਲੰਘਦੇ ਹੁੰਦੇ ਸੀ, ਸ਼ੋਰ ਸ਼ਰਾਬਾ ਨਹੀਂ ਕਰਦੇ ਹੁੰਦੇ ਸੀ ਕਿ ਭਾਈ ਇਹਨਾਂ ਦੇ ਘਰ ਮੌਤ ਹੋਈ ਹੈ ਤੇ ਬਿਲਕੁਲ ਉੱਚੀ ਆਵਾਜ਼ ਨਹੀਂ ਕਰਨੀ ਹੈ। ਤੇ ਅੱਜ ਦਾ ਟਾਈਮ ਦੇਖ ਲਓ ਕਿ ਲੋਕ ਸਵੇਰੇ ਜੋ ਹੈ ਉਹ ਅੰਤਿਮ ਸੰਸਕਾਰ ਦੇ ਵਿੱਚ ਜਾਂਦੇ ਨੇ ਤੇ ਸ਼ਾਮੀ ਜਾ ਕੇ ਠੁਮਕਾ ਲਗਾਉਣ ਲੱਗ ਜਾਂਦੇ ਨੇ। IFFAAWARD ਦੀਆਂ ਜਿਹੜੀਆਂ ਤਸਵੀਰਾਂ ਆਈਆਂ, ਇਸ ਦੇ ਨਾਲ ਲੋਕ ਗੁੱਸੇ ਦੇ ਵਿੱਚ ਨੇ। ਲੋਕ ਆਖ ਰਹੇ ਨੇ ਕਿ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਪਰ ਬਹੁਤ ਸਾਰੇ ਲੋਕ ਪੱਖ ਦੇ ਵਿੱਚ ਵੀ ਆਏ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਨੇ ਇਸ ਤਰੀਕੇ ਨਾਲ ਉਲੀਕੇ ਜਾਂਦੇ ਨੇ ਤੇ ਉਹਨਾਂ ਨੂੰ ਪੋਸਟਪੋਨ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ, ਵੀ ਅਜਿਹਾ ਨਹੀਂ ਹੁੰਦਾ। ਪਰ ਦੂਸਰੇ ਪਾਸੇ ਤੁਸੀਂ ਸੋਚੋ ਕਿ ਜੇਕਰ IFFAAWARD ਕੈਂਸਲ ਹੋ ਜਾਂਦਾ ਜਾਂ ਅੱਗੇ ਵਧਾ ਦਿੱਤਾ ਜਾਂਦਾ ਤੇ ਹੋ ਸਕਦਾ ਹੈ ਕਿ ਪੈਸਿਆਂ ਦਾ ਨੁਕਸਾਨ ਹੋਣਾ ਸੀ। ਪਰ ਕੀ ਪੈਸਿਆਂ ਦਾ ਨੁਕਸਾਨ ਇਹ ਜਿਹੜੇ ਐਕਟਰ ਨੇ ਜਾਂ ਐਕਟਰੈਸ ਨੇ ਜਾਂ ਇਹ ਸਿੰਗਰ ਨੇ ਜਾਂ ਇਹ ਜਿਹੜੇ ਵੀ ਵੱਡੇ ਕਲਾਕਾਰ ਨੇ, ਕੀ ਇਹ ਪੈਸਿਆਂ ਦਾ ਨੁਕਸਾਨ ਪਹਿਲਾਂ ਝੱਲ ਨਹੀਂ ਚੁੱਕੇ ਕਦੀ ਵੀ? ਕੀ ਕਦੀ ਇਹਨਾਂ ਦੀਆਂ ਫਿਲਮਾਂ ਫਲਾਪ ਨਹੀਂ ਹੋਈਆਂ ਜਿਸ ਦੇ ਕਰਕੇ ਪੈਸਿਆਂ ਦਾ ਨੁਕਸਾਨ ਝੱਲ ਚੁੱਕੇ ਨੇ? ਕੀ ਕਦੀ ਇਹ ਪ੍ਰੋਡਿਊਸਰ ਨੇ ਇਹਨਾਂ ਦੇ ਪੈਸੇ ਲੈ ਕੇ ਨਹੀਂ ਮਾਰੇ ਜਿਹੜਾ ਇਹ ਪੈਸਿਆਂ ਦਾ ਨੁਕਸਾਨ ਨਹੀਂ ਝੱਲ ਚੁੱਕੇ ਨੇ? ਕੀ ਕਦੀ ਇਹਨਾਂ ਦੇ ਨਾਲ ਕੁਝ ਅਜਿਹਾ ਨਹੀਂ ਵਾਪਰਿਆ ਜਿਸ ਦੇ ਨਾਲ ਇਹ ਪੈਸੇ ਦਾ ਨੁਕਸਾਨ ਝੱਲ ਸਕ ਝੱਲ ਚੁੱਕੇ ਨੇ? ਸੋ ਜੇਕਰ ਇੱਥੇ ਵੀ ਇਹਨਾਂ ਨੂੰ ਇਹ ਨੁਕਸਾਨ ਝੱਲਣਾ ਪੈਂਦਾ ਤਾਂ ਕੀ ਹੋ ਜਾਣਾ ਸੀ? ਕਿਉਂਕਿ ਜਸਵਿੰਦਰ ਭੱਲਾ ਇੰਡਸਟਰੀ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਇੱਕ ਖਾਸਾ ਕਿਰਦਾਰ ਸੀ ਉਹਨਾਂ ਦਾ, ਤੇ ਇਸ ਕਿਰਦਾਰ ਦੇ ਵਿੱਚ ਇਸ ਤਰੀਕੇ ਨਾਲ ਠੁਮਕਾ ਲਗਾਉਣਾ, ਚਲੋ ਇੱਕ ਗੱਲ ਤਾਂ ਹੋ ਗਈ ਕਿ ਜਿਹੜੇ ਜਸਵਿੰਦਰ ਭੱਲਾ ਦੇ ਨਾਲ ਜਿਨ੍ਹਾਂ ਦਾ ਮੋਹ ਨਹੀਂ ਸੀ, ਚਲੋ ਮੰਨਿਆ ਉਹ ਜਾ ਕੇ ਉੱਥੇ ਠੁਮਕਾ ਲਗਾਇਆ ਉਹਨਾਂ ਨੇ, ਪਰ ਜਿਹੜੇ ਲੋਕ ਸੰਸਕਾਰ ਦੇ ਵਿੱਚ ਗਏ ਹੋਏ ਸੀ ਉਹ ਲੋਕ ਸਟੇਜਾਂ ਤੇ ਜਾ ਕੇ ਨੱਚ ਰਹੇ ਨੇ। ਕਿਵੇਂ ਹੋ ਸਕਦਾ ਹੈ ਕਿ ਤੁਸੀਂ ਦੋ ਘੰਟੇ ਪਹਿਲਾਂ ਇੱਕ ਮੌਤ ਤੇ ਜਾ ਕੇ ਰੋ ਰਹੇ ਹੋ ਤੇ ਦੋ ਘੰਟੇ ਬਾਅਦ ਤੁਸੀਂ ਨਹਾ ਧੋ ਕੇ ਕੱਪੜੇ ਬਦਲ ਕੇ ਜਿਹੜਾ ਹੈ ਉਹ ਕਿਸੇ ਸਟੇਜ ਤੇ ਠੁਮਕਾ ਲਗਾ ਰਹੇ ਹੋ? ਇਹ ਠੁਮਕੇ ਦੀਆਂ ਤਸਵੀਰਾਂ ਨੇ ਬੜਾ ਹੈਰਾਨ ਕੀਤਾ। ਮਤਲਬ ਲੋਕ ਆਖਣ ਲੱਗ ਗਏ ਕਿ ਸੋਚੋ ਕਿ ਜੇਕਰ ਜੇ ਤੁਸੀਂ ਨਾ ਜਾਂਦੇ ਜਾਂ ਤੁਸੀਂ ਪੋਸਟਪੋਨ ਕਰ ਦਿੰਦੇ ਜਾਂ ਤੁਸੀਂ ਇਸ ਨੂੰ ਨਾ ਕਰਦੇ ਤੇ ਕੀ ਹੋ ਜਾਣਾ ਸੀ, ਕਿਉਂਕਿ ਇਹ ਅਵਾਰਡ ਸ਼ੋਅ ਬੰਬੇ ਵਾਲਿਆਂ ਨੇ ਕਰਵਾਇਆ ਸੀ, ਹੈ ਨਾ? ਸੋ ਬੰਬੇ ਵਾਲਿਆਂ ਨੂੰ ਜੇਕਰ ਪੰਜਾਬ ਵਾਲੇ ਮਿਲ ਕੇ ਕਹਿੰਦੇ ਕਿ ਨਹੀਂ, ਸਾਡੇ ਲਈ ਉਹ ਇਨਸਾਨ ਬਹੁਤ ਮਾਇਨੇ ਰੱਖਦਾ ਸੀ, ਤੇ ਸ਼ਾਇਦ ਉਹ ਜਿਹੜਾ ਹੈ ਉਹ ਕੁਝ ਕਰ ਸਕਦੇ ਸੀ। ਪਰ ਇੱਥੇ ਸਵਾਲ ਇੱਕ ਇਹ ਵੀ ਹੈ ਕਿ ਬਹੁਤ ਲੋਕ ਇਹ ਵੀ ਆਖਣ ਲੱਗੇ ਕਿ ਫਿਰ ਕੀ ਹੋ ਗਿਆ, ਹੁਣ ਮੌਤਾਂ ਤਾਂ ਹੁੰਦੀਆਂ ਰਹਿੰਦੀਆਂ ਨੇ, ਜ਼ਿੰਦਗੀ ਤਾਂ ਜਿਊਣੀ ਹੈ। ਪਰ ਲੋਕਾਂ ਨੇ ਕਿਹਾ ਕਿ ਬਹੁਤ ਵਾਰ ਇਹੀ ਐਕਟਰ ਜਾਂ ਐਕਟਰੈਸ ਦੱਸ ਚੁੱਕੇ ਨੇ ਜਾਂ ਸਿੰਗਰ ਦੱਸ ਚੁੱਕੇ ਨੇ ਕਿ ਸਾਡੇ ਘਰਾਂ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਪਰ ਸਾਨੂੰ ਫਿਰ ਵੀ ਸਟੇਜਾਂ ਲਗਾਉਣੀਆਂ ਪੈਂਦੀਆਂ ਨੇ। ਪਰ ਸੋਚੋ ਕਿ ਅਜਿਹੀ ਕਮਾਈ ਦਾ ਕਰਨਾ ਕੀ ਹੈ ਆਪਾਂ, ਅਜਿਹੇ ਪੈਸਿਆਂ ਦਾ ਕਰਨਾ ਕੀ ਹੈ ਕਿ ਜਿੱਥੇ ਅਸੀਂ ਇਨਸਾਨਾਂ ਦੀ ਮੌਤ ਤੇ ਵੀ ਸਾਨੂੰ ਜਿਹੜਾ ਹੈ ਉਹ ਨੱਚਣਾ ਗਾਣਾ ਪੈ ਰਿਹਾ ਹੈ। ਅਜਿਹੇ ਕਿਰਦਾਰ ਦਾ, ਅਜਿਹੇ ਪੈਸਿਆਂ ਦਾ, ਅਜਿਹੇ ਰੁਤਬੇ ਦਾ, ਅਜਿਹੇ ਫੇਮ ਦਾ ਆਪਾਂ ਕਰਨਾ ਕੀ ਹੈ ਜਿੱਥੇ ਇਨਸਾਨ ਦੇ ਮੌਤ ਦੀ ਕਦਰ ਨਾ ਹੋਵੇ। ਬਾਕੀ ਸਭ ਦੇ ਆਪਣੇ ਆਪਣੇ ਵਿਚਾਰ ਨੇ, ਸਭ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਸੋਚ ਰਹੇ ਨੇ। ਤੁਸੀਂ ਕਿਸ ਤਰੀਕੇ ਦੇ ਨਾਲ ਸੋਚ ਰਹੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕੁਝ ਹੋਇਆ ਜੋ ਹੈ ਅੰਤਿਮ ਸੰਸਕਾਰ ਵਾਲੇ ਦਿਨ, ਉਸ ਦਿਨ ਕੀ ਤੁਹਾਨੂੰ ਲੱਗਦਾ ਹੈ ਕਿ ਉਹ ਸਹੀ ਹੋਇਆ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਨਹੀਂ, ਜੋ ਜੋ ਇਹਨਾਂ ਨੇ ਕੀਤਾ ਉਹ ਬਿਲਕੁਲ ਸਹੀ ਹੈ, ਅਜਿਹਾ ਹੀ ਹੋਣਾ ਚਾਹੀਦਾ ਸੀ? ਤੁਹਾਡੇ ਆਪਣੇ ਵਿਚਾਰ ਕੀ ਹੈ? ਅਸੀਂ ਤੁਹਾਡੇ ਆਪਣੇ ਵਿਚਾਰ ਜਾਣਨਾ ਚਾਹੁੰਦੇ ਹਾਂ, ਜ਼ਰੂਰ ਦੱਸਣਾ।